Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਪ੍ਰੋਵਿੰਸ਼ੀਅਲ ਅਤੇ ਫੈਡਰਲ ਨੁਮਾਇੰਦਿਆਂ ਦੇ ਵੱਲੋਂ ਲੰਬਰ ਇੰਡਸਟਰੀ ਨੂੰ ਲੈ ਕੇ ਵੈਨਕੂਵਰ 'ਚ ਕੀਤੀ ਗਈ ਮੀਟਿੰਗ। ਪ੍ਰੀਮੀਅਰ ਡੇਵਿਡ ਈਬੀ ਮੰਗ ਰਹੇ ਨੇ ਵੱਧ ਸਹਾਇਤਾ। ਭਲਕੇ ਕਾਰਨੀ ਸਰਕਾਰ ਦਾ ਪਹਿਲਾ ਬਜਟ ਹਾਊਸ ਆਫ ਕਾਮਨਸ 'ਚ ਕੀਤਾ ਜਾਏਗਾ ਟੇਬਲ। ਹਾਲੇ ਤੱਕ ਕਿਸੇ ਵੀ ਧਿਰ ਨੇ ਬਜਟ ਦੀ ਸਪੋਰਟ ਕਰਨ ਲਈ ਨਹੀਂ ਭਰੀ ਹਾਮੀ। ਵੀਕਐਂਡ ਦੇ ਉੱਪਰ ਮਿਸ਼ਨ ਹਸਪੀਟਲ ਦੇ ਵਿੱਚ ਐਮਰਜੈਂਸੀ ਕਲੋਜ਼ਰ ਦਾ ਕਰਨਾ ਪਿਆ ਸਾਹਮਣਾ। ਹੈਲਥ ਕੇਅਰ ਇੱਕ ਵਾਰ ਫਿਰ ਤੋਂ ਚਰਚਾ ਦੇ ਵਿੱਚ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਪ੍ਰੋਵਿੰਸ਼ੀਅਲ ਅਤੇ ਫੈਡਰਲ ਨੁਮਾਇੰਦਿਆਂ ਵੱਲੋਂ ਅੱਜ ਵੈਨਕੂਵਰ ਦੇ ਵਿੱਚ ਮੀਟਿੰਗ ਕੀਤੀ ਗਈ, ਜਿਸ ਵਿੱਚ ਇਹ ਹੱਲ ਕੱਢਣ ਦੀ ਕੋਸ਼ਿਸ਼ ਹੋ ਰਹੀ ਹੈ ਕਿ ਅਮਰੀਕਾ ਵੱਲੋਂ ਲਗਾਏ ਟੈਰਿਫ ਤੋਂ ਪ੍ਰਭਾਵਿਤ ਲੰਬਰ ਇੰਡਸਟਰੀ ਦੀ ਕਿਸ ਤਰ੍ਹਾਂ ਮਦਦ ਕੀਤੀ ਜਾ ਸਕਦੀ ਹੈ, ਕਿਉਂਕਿ ਅਮਰੀਕਾ ਵੱਲੋਂ ਪਹਿਲਾਂ 35% ਅਤੇ ਹੁਣ ਇਸ ਵਿੱਚ 10% ਦਾ ਵਾਧਾ ਕਰਕੇ 45% ਟੈਰਿਫ ਲੰਬਰ ਦੇ ਉੱਪਰ ਲਗਾਏ ਗਏ ਨੇ। ਇਸ ਮੀਟਿੰਗ ਦੇ ਵਿੱਚ America Canada trade minister Dominic LeBlanc ਅਤੇ ਹਾਊਸਿੰਗ ਮਿਨਿਸਟਰ ਜਾਰਜ ਰੋਬਰਟਸਨ ਜੋ ਤੇ ਨਾਲੋਂ ਨਾਲ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਅਤੇ ਫੋਰੈਸਟ ਮਿਨਿਸਟਰ ਰਵੀ ਪਰਮਾਰ ਸ਼ਾਮਲ ਸਨ, ਕਿਉਂਕਿ ਪਿਛਲੇ ਮਹੀਨੇ ਯੂਨਾਈਟਿਡ ਸਟੀਲ ਵਰਕਰਸ ਡਿਸਟ੍ਰਿਕਟ 3 ਦੇ ਪ੍ਰੈਜ਼ੀਡੈਂਟ ਵੱਲੋਂ ਕਿਹਾ ਗਿਆ ਸੀ ਕਿ ਉਹ ਅਮਰੀਕੀ ਟੈਰਿਫਾਂ ਨਾਲ ਅਪਸੈਟ ਨੇ। ਇਹ ਯੂਨੀਅਨ 10,000 ਵਰਕਰਾਂ ਦੀ ਨੁਮਾਇੰਦਗੀ ਕਰਦੀ ਹੈ ਅਤੇ ਮਲਾਲ ਵੀ ਕੀਤਾ ਜਾ ਰਿਹਾ ਸੀ ਕਿ ਇੰਜ ਜਾਪ ਰਿਹਾ ਕਿ ਸਪੋਰਟ ਕਰਨ ਲਈ ਕੋਈ ਪਿੱਛੇ ਨਹੀਂ ਹੈ, ਕਿਉਂਕਿ ਲੰਬਰ ਇੰਡਸਟਰੀ ਬ੍ਰਿਟਿਸ਼ ਕੋਲੰਬੀਆ ਦੀ ਵੱਡੀ ਇੰਡਸਟਰੀ ਹੈ। ਯੂਨੀਅਨ ਮੁਤਾਬਕ ਇਸ ਨਾਲ ਸਿਰਫ ਵਰਕਰ ਹੀ ਪ੍ਰਭਾਵਿਤ ਨਹੀਂ ਹੋਣਗੇ, ਇਸ ਤੋਂ ਇਲਾਵਾ ਟਰੱਕਿੰਗ ਇੰਡਸਟਰੀ, ਰਿਟੇਲ ਸਟੋਰ ਅਤੇ ਹੋਰ ਪਬਲਿਕ ਸੈਕਟਰ ਵੀ ਪ੍ਰਭਾਵਿਤ ਹੋਣਗੇ ਅਤੇ ਉਹਨਾਂ ਹੀ ਫੈਡਰਲ ਸਰਕਾਰ ਨੂੰ ਇਸ ਵਿਸ਼ੇ ਉੱਪਰ ਕੁਝ ਕਰਨ ਦੇ ਲਈ ਕਿਹਾ ਸੀ। ਇਸ ਮੀਟਿੰਗ ਦੌਰਾਨ ਪ੍ਰੋਵਿੰਸ਼ੀਅਲ ਸਰਕਾਰ ਦਾ ਗੋਲ ਇਹ ਰਿਹਾ ਕਿ ਫੈਡਰਲ ਸਰਕਾਰ ਨੂੰ ਫੋਰੈਸਟ ਇੰਡਸਟਰੀ ਵਿੱਚ ਜੌਬਸ ਪ੍ਰੋਟੈਕਸ਼ਨ ਲਈ ਹੋਰ ਸਹਾਇਤਾ ਦੇਣ ਵਾਸਤੇ ਮਨਾਇਆ ਜਾਵੇ, ਕਿਉਂਕਿ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਸੀ ਕਿ ਅਮਰੀਕਾ ਦੇ ਮੌਜੂਦਾ ਟੈਰਿਫ ਸਿਰਫ BC ਨਹੀਂ, ਪੂਰੀ ਕੈਨੇਡਾ ਦੀ ਲੰਬਰ ਇੰਡਸਟਰੀ ਉੱਪਰ ਹਮਲਾ ਨੇ। ਉਹਨਾਂ ਕਿਹਾ ਸੀ ਕਿ ਲੰਬਰ ਇੰਡਸਟਰੀ ਕੈਨੇਡੀਅਨ GDP ਵਿੱਚ ਸਿੱਧਾ ਯੋਗਦਾਨ ਪਾਉਂਦੀ ਹੈ, ਜੋ ਕਿ ਸਟੀਲ ਅਤੇ ਆਟੋ ਪਾਰਟਸ ਤੋਂ ਜ਼ਿਆਦਾ ਹੈ, ਕਿਉਂਕਿ ਇਹ ਇੰਡਸਟਰੀ ਜ਼ਿਆਦਾ ਜੌਬਸ ਪੈਦਾ ਕਰਦੀ ਹੈ। ਜਿਨ੍ਹਾਂ ਮੰਗ ਕੀਤੀ ਸੀ ਕਿ ਫੈਡਰਲ ਸਰਕਾਰ ਇਸ ਨੂੰ ਨੈਸ਼ਨਲ ਇਕਨੋਮੀ ਲਈ ਐਮਰਜੈਂਸੀ ਮੰਨੇ ਅਤੇ ਇਸ ਬਾਰੇ ਉਹਨਾਂ 10 ਅਕਤੂਬਰ ਨੂੰ ਇੱਕ ਲੈਟਰ ਵੀ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਲਿਖਿਆ ਸੀ ਕਿ ਆਉਣ ਵਾਲੇ ਦਿਨਾਂ ਵਿੱਚ ਜੌਬਸ ਖਤਮ ਹੋਣਗੀਆਂ, ਇਸ ਲਈ ਫੈਡਰਲ ਸਰਕਾਰ 1 ਬਿਲੀਅਨ ਡਾਲਰ ਤੁਰੰਤ ਜਾਰੀ ਕਰੇ ਅਤੇ ਬਾਕੀ ਹੋਰ ਸਹਾਇਤਾ ਵੀ ਦਿੱਤੀ ਜਾਵੇ ਅਤੇ ਇਸ ਲੜਾਈ ਵਿੱਚ ਪ੍ਰੋਵਿੰਸ਼ੀਅਲ ਸਰਕਾਰ ਫੈਡਰਲ ਸਰਕਾਰ ਦੇ ਨਾਲ ਹੈ। ਫੋਰੈਸਟ ਮਿਨਿਸਟਰ ਰਵੀ ਪਰਮਾਰ ਨੇ ਮੰਗ ਕੀਤੀ ਸੀ ਕਿ ਫੈਡਰਲ ਸਰਕਾਰ ਲੰਬਰ ਇੰਡਸਟਰੀ ਲਈ ਜ਼ਿਆਦਾ ਮਾਰਕੀਟਾਂ ਲੱਭੇ ਤਾਂ ਜੋ ਜੌਬਸ ਜਾਣ ਦਾ ਖਤਰਾ ਨਾ ਹੋਵੇ ਜੇਕਰ ਇੱਕ ਮਾਰਕੀਟ ਬੰਦ ਹੁੰਦੀ ਹੈ। BC Council of Forest Industries ਵੱਲੋਂ ਮੰਗ ਕੀਤੀ ਗਈ ਸੀ ਕਿ ਫੈਡਰਲ ਸਰਕਾਰ ਉਸੇ ਤਰ੍ਹਾਂ ਲੰਬਰ ਇੰਡਸਟਰੀ ਨੂੰ ਗੱਲਬਾਤ 'ਚ ਤਰਜੀਹ ਦੇਵੇ ਜਿਵੇਂ ਸਟੀਲ, ਅਲੂਮੀਨੀਅਮ ਅਤੇ ਆਟੋ ਪਾਰਟਸ ਨੂੰ ਦਿੱਤੀ ਜਾ ਰਹੀ ਹੈ। ਸੌਫਟਵੁੱਡ ਲੰਬਰ ਪਿਛਲੇ ਕੁਝ ਸਾਲਾਂ 'ਚ ਅਮਰੀਕਾ ਕੈਨੇਡਾ ਦਰਮਿਆਨ ਟ੍ਰੇਡ ਟਕਰਾਅ ਦਾ ਧੁਰਾ ਰਿਹਾ, ਕਿਉਂਕਿ ਅਮਰੀਕਾ ਦੋਸ਼ ਲਗਾਉਂਦਾ ਹੈ ਕਿ ਕੈਨੇਡਾ ਲੰਬਰ ਇੰਡਸਟਰੀ ਨੂੰ ਸਬਸਿਡੀ ਦਿੰਦਾ ਹੈ, ਜਿਸ ਨਾਲ ਉਹਨਾਂ ਦੀ ਡੋਮੈਸਟਿਕ ਇੰਡਸਟਰੀ ਪ੍ਰਭਾਵਿਤ ਹੁੰਦੀ ਹੈ। ਇਹੀ ਕਹਿੰਦੇ ਹੋਏ ਡਿਊਟੀਆਂ ਵਧਾਈਆਂ ਗਈਆਂ ਨੇ, ਕਿਉਂਕਿ ਅਮਰੀਕਾ ਦੇ ਵਿੱਚ ਲਗਭਗ 25% ਕੈਨੇਡੀਅਨ ਲੰਬਰ ਦੀ ਵਰਤੋਂ ਕੀਤੀ ਜਾਂਦੀ ਹੈ।
ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਟੌਕਸਿਕ ਡਰੱਗਸ ਦੇ ਨਾਲ ਹੋਣ ਵਾਲੀਆਂ ਮੌਤਾਂ ਦੇ ਨੰਬਰ ਲਗਾਤਾਰ ਸਾਹਮਣੇ ਆ ਰਹੇ ਨੇ। ਬੇਸ਼ੱਕ ਪਿਛਲੇ ਸਾਲਾਂ ਦੇ ਮੁਕਾਬਲੇ ਸਥਿਤੀ 'ਚ ਕੁਝ ਸੁਧਾਰ ਹੋਇਆ, ਪਰ ਇਸ ਦੇ ਬਾਵਜੂਦ ਵੀ ਰੋਜ਼ਾਨਾ 5 ਤੋਂ 6 ਮੌਤਾਂ ਦੇ ਨਾਲ ਇਹ ਨੰਬਰ ਕਾਫੀ ਹਾਈ ਨੇ। ਸਤੰਬਰ ਦੇ ਵਿੱਚ 158 ਮੌਤਾਂ ਟੌਕਸਿਕ ਡਰੱਗਸ ਦੇ ਨਾਲ ਹੋਈਆਂ ਨੇ ਅਤੇ ਅਗਸਤ ਤੋਂ ਇਹ ਨੰਬਰ ਜ਼ਿਆਦਾ, ਕਿਉਂਕਿ ਉਸ ਸਮੇਂ 150 ਮੌਤਾਂ ਹੋਈਆਂ ਸਨ ਤੇ ਮਈ ਤੋਂ ਬਾਅਦ ਸਤੰਬਰ ਇੱਕ ਅਜਿਹਾ ਮਹੀਨਾ ਰਿਹਾ ਜਿੱਥੇ ਕਿ ਟੌਕਸਿਕ ਡਰੱਗਸ ਦੇ ਨਾਲ ਸਭ ਤੋਂ ਵੱਧ ਮੌਤਾਂ ਹੋਈਆਂ ਨੇ। ਔਸਤਨ ਰੋਜ਼ਾਨਾ 5.3 ਮੌਤਾਂ ਅਨਰੈਗੂਲੇਟਡ ਟੌਕਸਿਕ ਡਰੱਗਸ ਦੇ ਨਾਲ ਸਤੰਬਰ ਦੇ ਵਿੱਚ ਹੋਈਆਂ ਨੇ। BC ਕੋਰੋਨਰ ਸਰਵਿਸ ਮੁਤਾਬਕ ਫੈਂਟਾਨਿਲ ਪ੍ਰਮੁੱਖ ਮੌਤਾਂ ਦਾ ਕਾਰਨ ਰਿਹਾ ਅਤੇ 65% ਵੱਲੋਂ ਸਮੋਕਿੰਗ ਮੈਥਡ ਦੇ ਨਾਲ ਡਰੱਗਸ ਲਏ ਗਏ ਨੇ। ਜੇਕਰ ਸਭ ਤੋਂ ਵੱਧ ਮੌਤਾਂ ਵਾਲੇ ਸ਼ਹਿਰਾਂ ਦੀ ਇਸ ਸਾਲ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਵੈਨਕੂਵਰ ਦੇ ਵਿੱਚ 314, ਸਰੀ ਦੇ ਵਿੱਚ 93 ਅਤੇ ਗ੍ਰੇਟਰ ਵਿਕਟੋਰੀਆ ਦੇ ਵਿੱਚ ਵੀ 93 ਮੌਤਾਂ ਹੋਈਆਂ ਨੇ। ਬੇਸ਼ੱਕ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਦੇ ਵੱਲੋਂ ਟੌਕਸਿਕ ਡਰੱਗਸ ਦੇ ਨਾਲ ਹੋਣ ਵਾਲੀਆਂ ਮੌਤਾਂ ਨੂੰ ਰੋਕਣ ਦੇ ਲਈ ਸੇਫਰ ਸਪਲਾਈ ਅਤੇ ਡਰੱਗ ਡੀਕ੍ਰਿਮੀਨਲਾਈਜ਼ ਵਰਗੀਆਂ ਪਾਲਿਸੀਜ਼ ਲਿਆਂਦੀਆਂ ਗਈਆਂ ਸੀ, ਪਰ ਫਿਲਹਾਲ ਸਥਿਤੀ ਦੇ ਵਿੱਚ ਕੋਈ ਜ਼ਿਆਦਾ ਸੁਧਾਰ ਹੁੰਦਾ ਹੋਇਆ ਦਿਖਾਈ ਨਹੀਂ ਦੇ ਰਿਹਾ ਅਤੇ ਫੈਂਟਾਨਿਲ ਦੇ ਨਾਲ ਇਹ ਮੌਤਾਂ ਦੀ ਗਿਣਤੀ ਦੇ ਵਿੱਚ ਵਾਧਾ ਵੀ ਹੁੰਦਾ ਹੈ ਅਤੇ ਨਾਲੋਂ ਨਾਲ ਓਵਰਡੋਜ਼ ਦੀ ਸਮੱਸਿਆ ਵੀ ਵੱਧ ਜਾਂਦੀ ਹੈ। ਬੇਸ਼ੱਕ ਬਹੁਤ ਸਾਰੇ ਹੈਲਥ ਅਫੀਸ਼ੀਅਲਸ ਅਤੇ ਇਸ ਕਾਜ਼ ਦੇ ਲਈ ਕੰਮ ਕਰਨ ਵਾਲੇ ਗਰੁੱਪਸ ਦੇ ਵੱਲੋਂ ਲੋਕਾਂ ਨੂੰ ਅਵੇਅਰ ਕੀਤਾ ਜਾਂਦਾ ਹੈ, ਪਰ ਇਸ ਬਿਮਾਰੀ ਨੂੰ ਜੜ੍ਹੋਂ ਪੁੱਟਣ ਦੀ ਜ਼ਰੂਰਤ ਹੈ ਤਾਂ ਜੋ ਭਵਿੱਖ ਦੇ ਵਿੱਚ ਬ੍ਰਿਟਿਸ਼ ਕੋਲੰਬੀਆ 'ਚ ਟੌਕਸਿਕ ਡਰੱਗਸ ਦੇ ਨਾਲ ਇਸ ਢੰਗ ਦੇ ਨਾਲ ਮੌਤਾਂ ਨਾ ਹੋਣ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਐਮਰਜੈਂਸੀ ਰੂਮ ਕਲੋਜ਼ਰ ਦਾ ਮਸਲਾ ਬਹੁਤ ਵਾਰ ਸਾਹਮਣੇ ਆਇਆ ਹੈ। ਬੇਸ਼ੱਕ ਹੈਲਥ ਮਿਨਿਸਟਰ ਦੇ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਘੱਟ ਐਮਰਜੈਂਸੀ ਕਲੋਜ਼ਰ ਹੋਏ ਨੇ, ਪਰ ਜਦੋਂ ਡਾਕਟਰ ਕੋਈ ਡਿਊਟੀ ਉੱਪਰ ਨਾ ਹੋਣ ਕਾਰਨ ਐਮਰਜੈਂਸੀ ਰੂਮ ਬੰਦ ਕੀਤੇ ਜਾਂਦੇ ਨੇ ਤਾਂ ਉਹ ਲੋਕਾਂ ਦੇ ਵਿੱਚ ਚਿੰਤਾ ਜ਼ਰੂਰ ਖੜ੍ਹੀ ਕਰ ਦਿੰਦਾ ਹੈ। ਇਸ ਤਰ੍ਹਾਂ ਦਾ ਮਾਮਲਾ ਮਿਸ਼ਨ ਹਸਪੀਟਲ ਦੇ ਵਿੱਚ ਸਾਹਮਣੇ ਆਇਆ, ਜਿੱਥੇ ਕਿ ਫਰੇਜ਼ਰ ਹੈਲਥ ਨੇ ਜਾਣਕਾਰੀ ਦਿੱਤੀ ਸੀ ਕਿ ਹਸਪਤਾਲ ਦਾ ਐਮਰਜੈਂਸੀ ਡਿਪਾਰਟਮੈਂਟ ਸ਼ੁੱਕਰਵਾਰ ਨੂੰ ਬੰਦ ਰਿਹਾ, ਕਿਉਂਕਿ ਡਾਕਟਰ ਦੀ ਸ਼ਾਰਟੇਜ ਕਾਰਨ ਇਹ ਸਟੈਪ ਚੁੱਕਣਾ ਪਿਆ ਅਤੇ ਸ਼ਨੀਵਾਰ ਸਵੇਰੇ 8 ਵਜੇ ਇਹ ਦੁਬਾਰਾ ਤੋਂ ਖੁੱਲ੍ਹਿਆ ਅਤੇ ਸ਼ੁੱਕਰਵਾਰ 11 ਵਜੇ ਰਾਤ ਤੱਕ ਡਾਕਟਰ ਵੱਲੋਂ ਐਮਰਜੈਂਸੀ ਵਿੱਚ ਸਾਰੇ ਮਰੀਜ਼ਾਂ ਨੂੰ ਸ਼ਿਫਟ ਖਤਮ ਕਰਨ ਤੋਂ ਪਹਿਲਾਂ ਦੇਖਿਆ ਗਿਆ ਸੀ ਤੇ ਐਮਰਜੈਂਸੀ ਦੇ ਵਿੱਚ ਟ੍ਰੇਨਡ ਨਰਸਾਂ ਵੱਲੋਂ ਟੇਕ ਕੇਅਰ ਕੀਤੀ ਗਈ। ਇਹ ਵੀ ਧਿਆਨ ਰੱਖਿਆ ਗਿਆ ਸੀ ਕਿ ਜਿਨ੍ਹਾਂ ਮਰੀਜ਼ਾਂ ਨੂੰ ਜ਼ਰੂਰਤ ਹੈ, ਉਹਨਾਂ ਨੂੰ ਹੋਰ ਹਸਪੀਟਲਸ ਦੇ ਵਿੱਚ ਸ਼ਿਫਟ ਕੀਤਾ ਜਾਵੇ। Director of Mental Health and Wellness with Ambulance Paramedics Nick Rope ਨੇ ਕਿਹਾ ਕਿ ਹੈਲੋਵੀਨ ਉੱਪਰ ਐਮਰਜੈਂਸੀ ਬੰਦ ਹੋਣਾ ਚਿੰਤਾਜਨਕ ਸੀ, ਜਿਸ ਕਾਰਨ ਮਰੀਜ਼ਾਂ ਨੂੰ ਐਬਸਫੋਰਡ ਰੀਜਨਲ ਹਸਪੀਟਲ ਅਤੇ ਰਿਚਮੈਡੋਜ਼ ਹਸਪੀਟਲ ਵਿੱਚ ਲਿਜਾਣਾ ਪਿਆ। ਇਹ ਪਹਿਲੀ ਵਾਰ ਨਹੀਂ ਹੈ, ਇਸ ਤੋਂ ਪਹਿਲਾਂ ਵੀ ਫਰਵਰੀ, ਮਾਰਚ ਅਤੇ ਅਗਸਤ ਦੇ ਵਿੱਚ ਮਿਸ਼ਨ 'ਚ ਐਮਰਜੈਂਸੀ ਕਲੋਜ਼ਰ ਹੋ ਚੁੱਕਿਆ ਹੈ। ਇਸ ਤੋਂ ਪਹਿਲਾਂ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਵੀ ਡੈਲਟਾ ਹਸਪੀਟਲ 'ਚ ਐਮਰਜੈਂਸੀ ਕਲੋਜ਼ਰ ਹੋਣ ਦੇ ਨਾਲ ਕਾਫੀ ਸਿਆਸੀ ਤੌਰ ਤੇ ਬਿਆਨਬਾਜ਼ੀ ਹੋਈ ਸੀ, ਜਿੱਥੇ ਕਿ ਡੈਲਟਾ ਦੇ ਮੇਅਰ ਜਾਰਜ ਹਾਰਵੀ ਦੇ ਵੱਲੋਂ ਇਸ ਮੁੱਦੇ ਨੂੰ ਪ੍ਰੋਵਿੰਸ਼ੀਅਲ ਸਰਕਾਰ ਅੱਗੇ ਚੁੱਕਣ ਦੀ ਗੱਲ ਕਹੀ ਗਈ ਸੀ। ਡੈਲਟਾ ਦੀ ਸਿਟੀ ਕੌਂਸਲ ਦੇ ਵਿੱਚ ਬੇਸ਼ੱਕ ਇਸ ਨੂੰ ਹੈਲਥ ਐਮਰਜੈਂਸੀ ਐਲਾਨਣ ਸੰਬੰਧੀ ਇੱਕ ਮੋਸ਼ਨ ਵੀ ਲਿਆਂਦਾ ਗਿਆ ਸੀ, ਪਰ ਮੇਅਰ ਹਾਰਵੀ ਦੇ ਵੱਲੋਂ ਉਸ ਨੂੰ ਪਹਿਲਾਂ ਹੀ ਸਟੈਪ ਡਾਊਨ ਕਰ ਦਿੱਤਾ ਗਿਆ ਸੀ, ਪਰ ਉਹਨਾਂ ਨਾਲੋਂ ਨਾਲ ਸਖਤ ਸ਼ਬਦਾਂ ਦੇ ਵਿੱਚ ਇਸ ਦੀ ਆਵਾਜ਼ ਜ਼ਰੂਰ ਚੁੱਕੀ ਸੀ। ਦੂਜੇ ਪਾਸੇ ਪ੍ਰੋਵਿੰਸ਼ੀਅਲ ਸਰਕਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਨਵੇਂ ਡਾਕਟਰਸ ਲਿਆਉਣ ਦੇ ਲਈ ਹਰ ਹੀਲਾ ਵਰਤਿਆ ਜਾ ਰਿਹਾ ਅਤੇ ਹੈਲਥ ਅਥਾਰਟੀਜ਼ ਦਾ ਕਹਿਣਾ ਕਿ ਉਹ ਵੀ ਹਰ ਸੰਭਵ ਕੋਸ਼ਿਸ਼ ਕਰਦੀਆਂ ਨੇ ਕਿ ਕਿਸੇ ਵੀ ਹਸਪੀਟਲ ਦੇ ਵਿੱਚ ਐਮਰਜੈਂਸੀ ਰੂਮ ਕਲੋਜ਼ਰ ਨਾ ਹੋਵੇ। ਕੈਨੇਡਾ ਦੀ ਪਿਛਲੀ ਜਸਟਨ ਟਰੂਡੋ ਸਰਕਾਰ ਦੇ ਵੱਲੋਂ 2035 ਤੱਕ ਕੈਨੇਡਾ 'ਚ ਵਿਕਣ ਵਾਲੀ ਹਰ ਕਾਰ ਪੂਰੀ ਤਰ੍ਹਾਂ ਇਲੈਕਟ੍ਰਿਕ ਹੋਵੇ, ਇਸ ਦੇ ਲਈ ਇੱਕ ਮੈਂਡੇਟ ਲਿਆਂਦਾ ਗਿਆ ਸੀ, ਪਰ ਮੌਜੂਦਾ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਇਸ ਵਿੱਚ ਕੁਝ ਤਬਦੀਲੀ ਕੀਤੀ ਜਾ ਰਹੀ ਹੈ। ਫੈਡਰਲ ਅਧਿਕਾਰੀਆਂ ਦਾ ਕਹਿਣਾ ਹੈ ਕਿ ਫੈਡਰਲ ਸਰਕਾਰ ਸਰਦੀਆਂ ਵਿੱਚ ਆਪਣੀ ਇਲੈਕਟ੍ਰਿਕ ਵਹੀਕਲਸ ਦੀ ਸੇਲ ਸੰਬੰਧੀ ਜੋ ਮੈਂਡੇਟ ਹੋਏਗਾ, ਉਸ ਵਿੱਚ ਤਬਦੀਲੀਆਂ ਬਾਰੇ ਜਾਣਕਾਰੀ ਸਾਂਝੀ ਕਰੇਗਾ। ਐਨਵਾਇਰਮੈਂਟ ਅਤੇ ਕਲਾਈਮੇਟ ਚੇਂਜ ਦੇ ਚਲਦਿਆਂ ਕੈਨੇਡਾ ਨੇ ਐਨਰਜੀ ਅਤੇ ਟਰਾਂਸਪੋਰਟੇਸ਼ਨ ਦੇ ਡਾਇਰੈਕਟਰ ਜਨਰਲ ਮਾਰਕ ਕਾਊਚੀ ਨੇ ਹਾਊਸ ਆਫ ਕਾਮਨਸ ਦੇ ਵਿੱਚ ਐਨਵਾਇਰਮੈਂਟ ਕਮੇਟੀ ਦੇ ਸੰਸਦ ਮੈਂਬਰਾਂ ਨੂੰ ਦੱਸਿਆ ਕਿ ਉਹਨਾਂ ਦਾ ਡਿਪਾਰਟਮੈਂਟ ਸਾਲ ਦੇ ਅੰਤ ਤੱਕ ਇਸ ਸੰਬੰਧੀ ਕੀ ਆਦੇਸ਼ ਹੋਣਗੇ, ਉਹ ਸਾਂਝੇ ਕਰਨ ਦੇ ਲਈ ਅੱਗੇ ਆਏਗਾ ਤੇ ਨਾਲੋਂ ਨਾਲ ਜੋ ਪਿਛਲੇ ਸਮੇਂ ਦੌਰਾਨ ਸਮੀਖਿਆ ਕੀਤੀ ਗਈ ਹੈ, ਉਸ ਦੇ ਨਤੀਜੇ ਵੀ ਸਾਂਝੇ ਕਰਨ ਦੀ ਕੋਸ਼ਿਸ਼ ਹੋਏਗੀ, ਕਿਉਂਕਿ 11 ਸਤੰਬਰ ਨੂੰ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਅਚਾਨਕ 2026 ਲਈ ਈਵੀ ਮੈਂਡੇਟ ਦੇ ਰੋਲ ਆਊਟ ਨੂੰ ਰੋਕ ਦਿੱਤਾ ਸੀ ਅਤੇ ਇਸ ਦੇ ਲਈ 60 ਦਿਨਾਂ ਦਾ ਰਿਵਿਊ ਸ਼ੁਰੂ ਕੀਤਾ ਸੀ, ਤਾਂ ਕਿ ਇਸ ਨੂੰ ਕਿਸ ਢੰਗ ਦੇ ਨਾਲ ਲਾਗੂ ਕੀਤਾ ਜਾ ਸਕਦਾ ਹੈ ਤੇ ਇਸ ਦਾ ਕੀ ਅਸਰ ਪਏਗਾ, ਉਹ ਸਾਰਾ ਕੁਝ ਦੇਖਿਆ ਜਾ ਸਕੇ। ਅਤੇ ਅਗਲੇ ਸਾਲ ਈਵੀ ਕੰਪਨੀਆਂ ਨੂੰ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਵੇਚੀਆਂ ਜਾਣ ਵਾਲੀਆਂ ਸਾਰੀਆਂ ਨਵੀਆਂ ਕਾਰਾਂ, ਐਸਯੂਵੀ ਅਤੇ ਲਾਈਟ ਡਿਊਟੀ ਟਰੱਕਸ ਵਿੱਚੋਂ 20% ਜ਼ੀਰੋ ਐਮਿਸ਼ਨ ਵਾਲੇ ਵਹੀਕਲਸ ਹੋਣ, ਜਿਸ ਵਿੱਚ ਪਲੱਗ ਇਨ ਹਾਈਬ੍ਰਿਡ ਵੀ ਸ਼ਾਮਲ ਹੈ। ਪਰ ਅਮਰੀਕੀ ਟੈਰਿਫਸ ਦੁਆਰਾ ਕੈਨੇਡਾ ਦੇ ਆਟੋ ਸੈਕਟਰ ਨੂੰ ਪ੍ਰਭਾਵਿਤ ਹੋਣ ਤੋਂ ਬਾਅਦ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਆਟੋ ਇੰਡਸਟਰੀ ਨੂੰ 1 ਸਾਲ ਦੇ ਲਈ ਇਹਨਾਂ ਟੀਚਿਆਂ ਤੋਂ ਛੋਟ ਦੇ ਦਿੱਤੀ ਸੀ ਤੇ ਉਹਨਾਂ ਨੇ ਆਖਿਆ ਸੀ ਕਿ ਇਸ ਸੰਬੰਧੀ ਰਿਵਿਊ ਤੋਂ ਬਾਅਦ ਦੇਖਿਆ ਜਾਏਗਾ ਕਿ ਕਿਵੇਂ ਕਦਮ ਅੱਗੇ ਵਧਾਏ ਜਾਣ। ਦੂਜੇ ਪਾਸੇ ਈਵੀ ਇੰਡਸਟਰੀ ਦੇ ਮੇਕਰਸ ਦੇ ਵੱਲੋਂ ਮੰਗ ਕੀਤੀ ਗਈ ਸੀ ਕਿ ਫੈਡਰਲ ਸਰਕਾਰ ਇਸ ਮੈਂਡੇਟ ਨੂੰ ਪੂਰੀ ਤਰ੍ਹਾਂ ਹੀ ਕੈਂਸਲ ਕਰ ਦੇਵੇ, ਕਿਉਂਕਿ ਇਸ ਨੂੰ ਲਾਗੂ ਕਰਨਾ ਔਖਾ ਹੈ ਤੇ ਪਹਿਲਾਂ ਤੋਂ ਜੂਝ ਰਹੀ ਆਟੋ ਇੰਡਸਟਰੀ ਦੇ ਉੱਪਰ ਇਸ ਨਾਲ ਹੋਰ ਪ੍ਰਭਾਵ ਪਏਗਾ। ਸਟੈਟਿਸਟਿਕ ਕੈਨੇਡਾ ਦੇ ਤਾਜ਼ਾ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਅਗਸਤ ਵਿੱਚ ਨਵੇਂ ਵਹੀਕਲਸ ਦੀ ਸੇਲਜ਼ ਵਿੱਚ ਈਵੀ ਸਿਰਫ 8.77% ਹੀ ਸਨ ਅਤੇ ਕੁਝ ਕਸਟਮਰਸ ਦੇ ਵੱਲੋਂ ਫੈਡਰਲ ਰਿਬੇਟ ਅਤੇ ਪ੍ਰੋਵਿੰਸ਼ੀਅਲ ਰਿਬੇਟ ਬੰਦ ਹੋਣ ਤੋਂ ਬਾਅਦ ਇਲੈਕਟ੍ਰਿਕ ਕਾਰਾਂ ਤੋਂ ਕਿਨਾਰਾ ਕੀਤਾ ਜਾ ਰਿਹਾ, ਕਿਉਂਕਿ ਇਹ ਮਹਿੰਗੀਆਂ ਪੈਂਦੀਆਂ ਨੇ। ਦੂਜੇ ਪਾਸੇ ਫੈਡਰਲ ਸਰਕਾਰ ਨੇ ਇਹ ਇਸ਼ਾਰਾ ਵੀ ਕੀਤਾ ਸੀ ਕਿ ਰਿਬੇਟ ਪ੍ਰੋਗਰਾਮ ਜਲਦੀ ਲਿਆਂਦਾ ਜਾਏਗਾ, ਪਰ ਇਹ ਕਦੋਂ ਲਿਆਂਦਾ ਜਾਏਗਾ, ਇਸ ਬਾਰੇ ਫਿਲਹਾਲ ਨਹੀਂ ਦੱਸਿਆ ਗਿਆ ਤੇ ਇਹ ਵੀ ਮੰਨਿਆ ਜਾ ਰਿਹਾ ਕਿ ਫੈਡਰਲ ਸਰਕਾਰ ਇਸ ਵਿੱਚ ਕੁਝ ਤਬਦੀਲੀਆਂ ਵੀ ਕਰ ਸਕਦੀ ਹੈ। ਕੈਨੇਡਾ ਦੀ ਮਾਰਕ ਕਾਰਨੀ ਸਰਕਾਰ ਦੇ ਫਾਈਨੈਂਸ ਮਿਨਿਸਟਰ ਫ੍ਰੈਂਸੂਆ ਫਿਲਿਪ ਸ਼ੈਂਪੇਨ ਦੇ ਵੱਲੋਂ ਆਪਣਾ ਪਹਿਲਾ ਬਜਟ ਭਲਕੇ ਹਾਊਸ ਆਫ ਕਾਮਨਸ ਦੇ ਵਿੱਚ ਟੇਬਲ ਕੀਤਾ ਜਾਏਗਾ। ਇਸ ਬਜਟ ਦਾ ਇੰਤਜ਼ਾਰ ਲੰਮੇ ਸਮੇਂ ਤੋਂ ਹੋ ਰਿਹਾ ਤੇ ਆਪੋਜੀਸ਼ਨ ਪਾਰਟੀਆਂ ਦੀ ਬਿਆਨਬਾਜ਼ੀ ਤੋਂ ਬਾਅਦ ਭਲਕੇ ਉਹ ਦਿਨ ਹੈ ਜਦੋਂ ਸਰਕਾਰ ਬਜਟ ਟੇਬਲ ਕਰੇਗੀ। ਪਰ ਇਸ ਬਜਟ ਨੂੰ ਪਾਸ ਕਰਵਾਉਣ ਦੇ ਲਈ ਮਿਨੋਰਟੀ ਲਿਬਰਲ ਗਵਰਨਮੈਂਟ ਨੂੰ ਕਿਸੇ ਇੱਕ ਪਾਰਟੀ ਦੇ ਸਮਰਥਨ ਦੀ ਜ਼ਰੂਰਤ ਹੈ, ਜੋ ਕਿ ਫਿਲਹਾਲ ਮਿਲਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਬੇਸ਼ੱਕ ਫਾਈਨੈਂਸ ਮਿਨਿਸਟਰ ਨੇ ਇਹ ਗੱਲ ਕਹੀ ਹੈ ਕਿ ਇਹ ਜਨਰੇਸ਼ਨਲ ਬਜਟ ਹੋਏਗਾ, ਜਿਸ ਵਿੱਚ ਵੱਡੀ ਸਪੈਂਡਿੰਗ ਕੀਤੀ ਜਾਏਗੀ, ਉਸ ਦੇ ਨਾਲ ਡੈਫਿਸਿਟ ਵੀ ਹੋਏਗਾ ਅਤੇ ਇਸ ਵਿੱਚ ਕੁਝ ਸੀਕ੍ਰੇਟ ਨਹੀਂ ਹੈ, ਸਰਕਾਰ ਪਹਿਲਾਂ ਹੀ ਇਸ ਬਾਰੇ ਸਭ ਕੁਝ ਦੱਸ ਚੁੱਕੀ ਹੈ। ਪਰ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਕਹਿਣਾ ਹੈ ਕਿ ਉਹ ਆਪਣੇ ਪਹਿਲੇ ਬਜਟ ਉੱਪਰ 100% ਭਰੋਸਾ ਕਰਦੇ ਨੇ ਤੇ ਜੇਕਰ ਇਹ ਪਾਸ ਨਹੀਂ ਹੁੰਦਾ ਤਾਂ ਉਹ ਚੋਣਾਂ ਵਿੱਚ ਇਸ ਦਾ ਬਚਾਅ ਕਰਨ ਦੇ ਲਈ ਵੀ ਤਿਆਰ ਨੇ। ਦਰਅਸਲ ਲਿਬਰਲ ਪਾਰਟੀ ਦੀ ਮਿਨੋਰਟੀ ਗਵਰਨਮੈਂਟ ਨੂੰ ਇਸ ਬਜਟ ਨੂੰ ਪਾਸ ਕਰਵਾਉਣ ਦੇ ਲਈ ਫਿਲਹਾਲ ਕਿਸੇ ਪਾਸਿਓਂ ਕੋਈ ਸਹਾਰਾ ਨਹੀਂ ਮਿਲ ਰਿਹਾ, ਕਿਉਂਕਿ ਬਲਾਕ ਕਿਊਬਿਕਵਾ ਨੇ ਇਹ ਗੱਲ ਕਹੀ ਸੀ ਕਿ ਉਹਨਾਂ ਬਹੁਤ ਮਹੀਨੇ ਪਹਿਲਾਂ ਲਿਬਰਲਸ ਨੂੰ ਆਪਣੀਆਂ ਸ਼ਰਤਾਂ ਦੱਸ ਦਿੱਤੀਆਂ ਸਨ ਅਤੇ ਜੇਕਰ ਉਹਨਾਂ ਨੂੰ ਪੂਰਾ ਕੀਤਾ ਜਾਂਦਾ ਹੈ ਤਾਂ ਹੀ ਬਜਟ ਨੂੰ ਸਮਰਥਨ ਦਿੱਤਾ ਜਾਏਗਾ। ਦੂਜੇ ਪਾਸੇ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਟੈਕਸ ਕੱਟ ਅਤੇ ਡੈਫਿਸਿਟ ਨੂੰ 42 ਬਿਲੀਅਨ ਤੱਕ ਲਿਆਉਣ ਦੀ ਮੰਗ ਕਰ ਰਹੇ ਨੇ। ਦੂਜੇ ਪਾਸੇ ਐਨਡੀਪੀ ਵਰਕਿੰਗ ਕਲਾਸ ਦੇ ਲਈ ਕੁਝ ਸ਼ਰਤਾਂ ਰੱਖਦੀ ਹੋਈ ਦਿਖਾਈ ਦੇ ਰਹੀ ਹੈ, ਇਸ ਦੇ ਬਦਲੇ ਹੀ ਬਜਟ ਨੂੰ ਪਾਸ ਕਰਨ ਦੇ ਲਈ ਸਮਰਥਨ ਦਿੱਤਾ ਜਾਏਗਾ। ਪਰ ਜੇਕਰ ਇਹ ਸਮਰਥਨ ਨਹੀਂ ਮਿਲਦਾ ਤਾਂ ਸਰਕਾਰ ਡਿੱਗ ਸਕਦੀ ਹੈ, ਜਿਸ ਦੇ ਨਾਲ ਦੁਬਾਰਾ ਤੋਂ ਇਲੈਕਸ਼ਨ ਕਾਲ ਹੋ ਸਕਦੀ ਹੈ ਅਤੇ ਪੋਲੀਟੀਕਲ ਤੌਰ ਤੇ ਪਾਰਾ ਚੜ੍ਹ ਸਕਦਾ ਹੈ। ਪਰ ਹੁਣ ਤੱਕ ਲਿਬਰਲਸ ਕੌਨਫੀਡੈਂਟ ਜ਼ਰੂਰ ਦਿਖਾਈ ਦੇ ਰਹੇ ਨੇ, ਪਰ ਦੂਜੇ ਪਾਸੇ ਕੰਜ਼ਰਵੇਟਿਵ ਦੇ ਹਾਊਸ ਲੀਡਰ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਸੀ ਕਿ ਸ਼ਾਇਦ ਲਿਬਰਲਸ ਇਸ ਬਜਟ ਤੋਂ ਬਾਅਦ ਇਲੈਕਸ਼ਨ ਦੀ ਤਿਆਰੀ ਵੀ ਨਾਲੋਂ ਨਾਲ ਕਰ ਰਹੇ ਹੋਣ। ਪਰ ਹੁਣ ਇਸ ਬਜਟ ਦੇ ਵਿੱਚ ਜੋ ਮੰਗਾਂ ਨੇ ਜੋ ਕੰਜ਼ਰਵੇਟਿਵ ਵੱਲੋਂ ਰੱਖੀਆਂ ਗਈਆਂ ਨੇ, ਜਿਸ ਵਿੱਚ ਇੰਡਸਟਰੀਅਲ ਕਾਰਬਨ ਟੈਕਸ ਨੂੰ ਹਟਾਉਣਾ ਸ਼ਾਮਲ ਹੈ ਅਤੇ ਨਾਲੋਂ ਨਾਲ ਟੈਕਸ ਕੱਟ ਦੀ ਕਟੌਤੀ, ਜਿਸ ਨੂੰ ਕਿ ਸਰਕਾਰ ਫਿਲਹਾਲ ਪੂਰਾ ਨਹੀਂ ਕਰਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਕਾਰਨ ਇਸ ਬਜਟ ਨੂੰ ਸਮਰਥਨ ਮਿਲੇਗਾ ਕਿ ਨਹੀਂ, ਇਹ ਜ਼ਰੂਰ ਸਵਾਲ ਬਣਿਆ ਹੋਇਆ, ਕਿਉਂਕਿ ਐਨਡੀਪੀ ਦੇ ਵੱਲੋਂ ਪ੍ਰੋਵਿੰਸ਼ੀਅਲ ਸਿਕਿਉਰਿਟੀ, ਹੈਲਥ ਕੇਅਰ ਵਾਸਤੇ ਫੰਡਿੰਗ ਅਤੇ ਫਸਟ ਟਾਈਮ ਹੋਮ ਬਾਇਰਸ ਨੂੰ ਬਿਨਾਂ ਇੰਟਰਸਟ ਤੋਂ ਲੋਨ ਦੇਣ ਵਰਗੀਆਂ ਮੰਗਾਂ ਰੱਖੀਆਂ ਗਈਆਂ ਨੇ, ਕਿਉਂਕਿ ਐਨਡੀਪੀ ਕੋਲੇ ਪਾਰਲੀਮੈਂਟ ਦੇ ਵਿੱਚ 7 ਸੀਟਾਂ ਨੇ ਅਤੇ ਲਿਬਰਲਸ ਕੋਲੇ 169 ਸੀਟਾਂ ਨੇ, ਜਿਸ ਕਾਰਨ ਬਜਟ ਪਾਸ ਕਰਵਾਉਣ ਦੇ ਲਈ ਉਹਨਾਂ ਨੂੰ 3 ਐਮਪੀਜ਼ ਦੀਆਂ ਵੋਟਾਂ ਦੀ ਜ਼ਰੂਰਤ ਹੈ ਤੇ ਇਹ ਮਿਲਦੀਆਂ ਕਿ ਨਹੀਂ, ਇਹ ਜ਼ਰੂਰ ਦੇਖਣਾ ਹੋਏਗਾ। Blood donation by Sikh Nation ਮੁਹਿੰਮ ਪਿਛਲੇ ਕਈ ਸਾਲਾਂ ਤੋਂ ਚੱਲ ਰਹੀ ਹੈ ਅਤੇ ਇਸ ਸਾਲ ਇਹ ਕੈਂਪ ਕਿੱਥੇ ਅਤੇ ਕਿਸ ਤਰੀਕ ਨੂੰ ਲੱਗਣ ਜਾ ਰਹੇ ਨੇ, ਇਸ ਬਾਰੇ ਚੈਨਲ ਪੰਜਾਬੀ ਵੱਲੋਂ ਪ੍ਰਬੰਧਕਾਂ ਦੇ ਨਾਲ ਖਾਸ ਗੱਲਬਾਤ ਕੀਤੀ ਗਈ ਹੈ।
ਦੋਸਤੋ, ਅਸੀਂ ਪਿਛਲੇ ਲੰਬੇ ਸਮੇਂ ਤੋਂ ਜਦੋਂ ਨਵੰਬਰ ਦਾ ਮਹੀਨਾ ਆਉਂਦਾ, ਇੰਟਰਵਿਊ ਤੁਹਾਡੇ ਨਾਲ ਜਿਹੜੀ ਦਿਖਾਉਂਦੇ ਹੁੰਦੇ ਹਾਂ, ਖਾਸ ਮਹਿਮਾਨ ਸਾਡੇ ਕੋਲ ਹੁੰਦੇ ਨੇ। Blood donation by Sikh Nation, ਉਹਨਾਂ ਦਾ ਇੱਕ ਮਿਸ਼ਨ ਆ ਤੇ ਇੱਕ ਬਹੁਤ ਵੱਡੀ ਕੈਨੇਡਾ ਦੇ ਵਿੱਚ ਜਿਹੜੀ ਕੈਂਪੇਨ ਇੱਥੋਂ ਸ਼ੁਰੂ ਹੋਈ ਸੀ ਤੇ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਫੈਲੀ ਆ। ਇਸ ਵਾਰ ਫੇਰ ਉਹਨਾਂ ਦੇ ਵਲੰਟੀਅਰਸ ਸਾਡੇ ਨਾਲ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਇਸ ਵਾਰੀ ਕਿੱਥੇ-ਕਿੱਥੇ, ਕਿਹੜੀ-ਕਿਹੜੀ ਥਾਂ ਤੇ ਇਹ ਹੋ ਰਿਹਾ, ਉਹਦੇ ਬਾਰੇ ਜਾਣਕਾਰੀ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ, ਜੀ ਆਇਆਂ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਆਪਣੇ ਬਾਰੇ ਜਾਣਕਾਰੀ ਦਿਓ ਤੇ ਸਾਡੇ ਦਰਸ਼ਕਾਂ ਨੂੰ ਦੱਸਿਓ ਜੀ ਇਸ ਵਾਰੀ ਕਿੱਥੇ-ਕਿੱਥੇ ਤੇ ਕਿਹੜੀ-ਕਿਹੜੀ ਜਗ੍ਹਾ ਤੇ ਇਹ ਬਲੱਡ ਡੋਨੇਸ਼ਨ ਕੈਂਪ ਜਿਹੜੇ ਲੱਗੇ ਨੇ।
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਇੰਦਰਪ੍ਰੀਤ ਸਿੰਘ ਹੈ ਜੀ। ਮੈਂ ਵਲੰਟੀਅਰ ਹਾਂ ਬਲੱਡ ਡੋਨੇਸ਼ਨ ਵੈਕਸੀਨੇਸ਼ਨ ਕੈਂਪੇਨ ਤੋਂ ਤੇ ਐਤਕੀ ਜਿਹੜੀ ਆਪਣੇ ਕੈਂਪ ਡੇਟਸ ਹੈਗੀਆਂ ਨੇ, ਸਰੀ ਦੇ ਵਿੱਚ ਹੈਗਾ 7 ਤੇ 8 ਤਰੀਕ ਨੂੰ ਜੀ। ਸੋ ਇਹ ਹੈਗਾ ਕਲਵਰਡੇਲ ਰੈਕ ਸੈਂਟਰ ਜੇ ਕਲਵਰਡੇਲ ਦੇ ਵਿੱਚ ਹੋ ਰਹੀ ਆ ਤੇ ਐਬਟਸਫੋਰਡ ਦੇ ਵਿੱਚ ਆਪਣੇ ਹੋ ਰਹੀ ਹੈ 14 ਤੇ 15 ਨੂੰ। ਇਹ ਮੈਨੋਨਾਈਟ ਚਰਚ ਹੈਗੀ ਆ ਆਪਣੇ ਬਲੂ ਰਿਜ ਤੇ ਕਲੀਅਰ ਬਰੁੱਕ ਦੇ ਕਾਰਨਰ ਦੇ ਉੱਤੇ। ਸੋ ਉੱਥੇ ਐਤਕੀ ਆਪਣੇ ਕੈਂਪ ਆ, ਦੋ ਮੇਨ ਜਿਹੜੇ ਸਿਟੀਜ਼ ਨੇ ਉੱਥੇ ਲੱਗ ਰਹੇ ਨੇ, ਪਲੱਸ ਇਹਦੇ ਨਾਲ ਵਿਕਟੋਰੀਆ, ਵੈਂਕੂਵਰ, ਕਲੋਨਾ, ਕੈਮਲੂਪਸ, ਯਾਨੀ ਕਿ ਆਲ ਓਵਰ BC ਇਹ ਕੈਂਪ ਲੱਗ ਰਹੇ ਨੇ ਤੇ ਵਰਲਡ ਵਾਈਡ ਵੀ ਲੱਗ ਰਹੇ ਨੇ। ਤੇ ਓਵਰਆਲ ਕੈਨੇਡਾ ਦੇ ਵਿੱਚ ਐਤਕੀ ਇਹ 31 ਸੈਂਟਰਾਂ ਦੇ ਵਿੱਚ ਅਪਰੋਕਸੀਮੇਟਲੀ ਆਰਗੇਨਾਈਜ਼ ਤਰੀਕੇ ਨਾਲ ਲੱਗ ਰਹੇ ਨੇ ਕੈਂਪ ਤੇ ਬਾਕੀ ਜਿੰਨੇ ਹੋਰ ਛੋਟੇ ਸ਼ਹਿਰ ਨੇ ਜਿੱਥੇ ਇੰਡੀਵਿਜੂਅਲੀ ਤੌਰ ਦੇ ਉੱਤੇ ਵੀਰ ਭੈਣ ਇਕੱਠੇ ਹੋ ਕੇ 1900 ਨਵੰਬਰ 1984 ਦੀ ਯਾਦ ਦੇ ਵਿੱਚ ਉਹ ਇੰਡੀਵਿਜੂਅਲੀ ਤੌਰ ਦੇ ਉੱਤੇ ਵੀ ਖੂਨਦਾਨ ਕਰਦੇ ਨੇ ਜੀ।
ਜੀ, ਜਦੋਂ ਆਪਾਂ ਜ਼ਿਕਰ ਕੀਤਾ ਕਿ ਇੱਥੋਂ ਕੈਂਪੇਨ ਸ਼ੁਰੂ ਹੋਈ ਸੀ, ਇਸ ਵੇਲੇ ਵਰਲਡ ਵਾਈਡ ਇਹ ਚਲੇ ਗਈ ਹੈ। ਕਿਸ ਤਰ੍ਹਾਂ ਰਾਬਤਾ ਸਾਰਿਆਂ ਦੇ ਨਾਲ ਤੇ ਉੱਥੇ ਕੈਂਪ ਕਿੱਦਾਂ ਲੱਗਦੇ ਆ, ਜਾਂ ਕਈ ਇਹ ਆਰਗੇਨਾਈਜ਼ ਸਿਸਟਮ ਦੇ ਵਿੱਚੋਂ ਬਾਹਰ ਜਾ ਕੇ ਵੀ ਡੋਨੇਟ ਕਰਦੇ ਨੇ ਲੋਕ ਤੁਹਾਡੇ ਕੋਲ ਮੋਟੀਵੇਟ ਹੋ ਕੇ?
ਸੋ ਕੈਂਪੇਨ ਜਿਹੜੀ ਹੈਗੀ ਆ ਤਾਂ ਸਾਰਾ ਸਾਲ ਚੱਲਦੀ ਹੈ। ਜਿਵੇਂ ਵੀਰ ਜੀ ਨੇ ਵੀ ਦੱਸਿਆ ਵੀ 1984 ਦੀ ਯਾਦ 'ਚ ਜੋ ਕਤਲੇਆਮ ਹੋਇਆ, ਆਹ ਦਿਨਾਂ ਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ ਵੀ ਦਿੱਲੀ ਦੀਆਂ ਸੜਕਾਂ ਦੇ ਉੱਤੇ ਜਾਂ ਹੋਰ ਭਾਰਤ ਦੇ ਕਈ ਸ਼ਹਿਰਾਂ ਦੇ ਵਿੱਚ, ਬੋਕਾਰੋ ਦੇ ਵਿੱਚ, ਕਾਨਪੁਰ ਦੇ ਵਿੱਚ, ਯਾਨੀ ਕਿ ਜਿਹੜਾ ਆਪਾਂ ਨੂੰ ਹੁਣ ਹੌਲੀ ਹੌਲੀ ਪਤਾ ਲੱਗਦਾ ਪਿਆ ਕਿਵੇਂ ਖੂਨ ਦੀ ਹੋਲੀ ਸਿੱਖਾਂ ਜਿਹੜੇ ਇਨੋਸੈਂਟ ਸਿੱਖ ਸੀਗੇ ਉਹਨਾਂ ਦੀ ਖੇਡੀ ਗਈ ਹੈਗੀ ਆ, ਕਿਵੇਂ ਉਹਨਾਂ ਦਾ ਖੂਨ ਵਹਾਇਆ ਗਿਆ ਹੈ। ਜਦੋਂ ਵੀ ਉਹ ਦਰਦਨਾਕ ਦ੍ਰਿਸ਼ ਆਪਾਂ ਯਾਦ ਕਰਦੇ ਹਾਂ ਜੀ, ਰੂਹ ਕੰਬ ਉੱਠਦੀ ਆ ਵੀ ਇੰਨੇ ਭਿਆਨਕ ਤਰੀਕੇ ਨਾਲ ਵੀ ਕੋਈ ਕਰ ਸਕਦਾ ਹੈ, ਵੀ ਛੋਟੇ ਛੋਟੇ ਬੱਚਿਆਂ ਦੇ ਟਾਇਰਾਂ ਗਲਾਂ ਦੇ ਵਿੱਚ ਟਾਇਰ ਪਾ ਕੇ ਜਾਲਿਆ ਜਾ ਸਕਦਾ ਹੈ। ਜਦੋਂ ਉਹ ਸੋਚ ਦੀ ਗੱਲ ਹੁੰਦੀ ਆ, ਜਦੋਂ ਸੋਚ ਦੇ ਬਾਰੇ ਸੋਚਦੇ ਆ, ਤਾਂ ਫਿਰ ਗੁਰੂ ਪਾਤਸ਼ਾਹ ਦੀ ਬਣਾਈ ਹੋਈ ਜਿਹੜੀ ਕੌਮ ਆ ਇਹ, ਕਿਉਂਕਿ ਉਹ ਵੱਖਰੀ ਇੱਕ ਸੋਚ ਦਾ ਮਿਸ਼ਨ ਲੈ ਕੇ ਚੱਲਦੀ ਆ। ਜਿਹੜਾ ਤੁਹਾਡਾ ਕੁਐਸਚਨ ਸੀਗਾ ਵੀ ਆਰਗੇਨਾਈਜ਼ ਤਰੀਕੇ ਨਾਲ ਤੇ ਅਨਆਰਗੇਨਾਈਜ਼ ਤਰੀਕੇ ਨਾਲ, ਹੈ ਨਾ। ਸੋ ਜਿਹੜੀ ਉਹ ਸੋਚ ਆ ਉਹ ਹਰ ਇੱਕ ਸਿੱਖ ਦੇ ਮਨ ਦੇ ਵਿੱਚ ਇਹ ਹੈਗੀ ਆ, ਸਰਬੱਤ ਦੇ ਭਲੇ ਦੀ ਗੱਲ ਉਹ। ਪਰ ਉਹ ਨਾਲ ਗੁਰੂ ਸਾਹਿਬ ਨੇ ਦ੍ਰਿੜਤਾ ਵੀ ਬਖਸ਼ੀ ਆ ਵੀ ਜਿਹੜਾ ਜ਼ਾਲਮ ਆ ਉਹਨੂੰ ਜ਼ਾਲਮ ਕਹਿਣ ਦੀ ਜੁਰਤ ਕਰਨੀ ਆ ਤੇ ਉਹਦਾ ਮੁਕਾਬਲਾ ਕਰਨਾ ਹੈ। ਸੋ ਜਦੋਂ ਖੂਨ ਡੋਲ੍ਹਿਆ ਗਿਆ ਹੈਗਾ, ਉਹ ਤਾਂ ਖੂਨ ਜਿਹੜਾ ਡੁੱਲੇ ਖੂਨ ਦਾ ਬਦਲਾ ਅਸੀਂ ਖੂਨ ਡੋਲ੍ਹ ਕੇ ਨਹੀਂ ਲੈ ਰਹੇ ਹੈਗੇ, ਕਿਉਂਕਿ ਸਾਡੇ ਗੁਰੂ ਪਾਤਸ਼ਾਹ ਨੇ ਚੀਜ਼ ਸਾਨੂੰ ਸਿਖਾਈ ਨਹੀਂ ਹੈਗੀ। ਉਹਨਾਂ ਨੇ ਤਾਂ ਸਰਬੱਤ ਦੇ ਭਲੇ ਦੀ ਗੱਲ ਕੀਤੀ ਆ। ਸੋ ਗੁਰੂ ਪਾਤਸ਼ਾਹ ਆਪਾਂ ਨੂੰ ਕਹਿੰਦੇ ਨੇ ਵੀ ਸਰਬੱਤ ਦਾ ਭਲਾ ਕਰਨਾ। ਸੋ ਆਪਾਂ ਆਪਣੀਆਂ ਨਾੜਾਂ ਚੋਂ ਵੀਰ ਭੈਣ ਖੂਨ ਕਢਾ ਕੇ ਲੋਕਾਂ ਦੀਆਂ ਜਾਨਾਂ ਬਚਾ ਰਹੇ ਨੇ। ਤੇ ਜਿਵੇਂ ਲਖਵੀਰ ਬਾਈ ਨੇ ਦੱਸਿਆ ਵੀ largest life saving campaign Canada ਦੀ ਆ। ਸੋ ਲੱਖਾਂ ਹੀ ਜਾਨਾਂ ਬਚ ਚੁੱਕੀਆਂ ਨੇ ਤੇ ਹਜੇ ਹੋਰ ਬਚਾਈਆਂ ਜਾ ਰਹੀਆਂ ਨੇ। ਸੋ ਆਰਗੇਨਾਈਜ਼ ਤਰੀਕੇ ਨਾਲ ਜਿਵੇਂ ਤੁਸੀਂ ਗੱਲ ਕਰਦੇ ਹੋ, ਜਿਹੜੇ ਵੱਡੇ ਸ਼ਹਿਰ ਨੇ ਜਾਂ ਉੱਥੇ ਆਰਗੇਨਾਈਜ਼ ਤਰੀਕੇ ਨਾਲ ਵਲੰਟੀਅਰ ਵੀ ਇਕੱਠੇ ਹੁੰਦੇ ਨੇ।
ਕਿਉਂਕਿ ਕੰਪੇਨ ਦਾ ਆਪਣਾ ਇੱਕ ਜਿਵੇਂ ਜਿਵੇਂ ਆਪਾਂ ਕਹਿੰਦੇ ਵੀ ਸਿਧਾਂਤ ਆ, ਉਹ ਸਿਧਾਂਤ ਦੇ ਅਧੀਨ ਉਹ ਚੱਲਦੇ ਹੋਏ ਵੀਰ ਭੈਣਾਂ ਬੱਚੇ ਰਲ ਮਿਲ ਕੇ ਕੰਪੇਨ ਆਰਗੇਨਾਈਜ਼ ਤਰੀਕੇ ਨਾਲ ਚਲਾਉਂਦੇ ਨੇ। ਪਰ ਜਿੱਥੇ ਹੁਣ ਥੋੜ੍ਹੇ ਵੀਰ ਭੈਣ ਨੇ, ਜਿੱਥੇ ਉਹਨਾਂ ਨੂੰ ਵੀ ਪਤਾ ਲੱਗਦਾ ਵੀ ਸਿੱਖ ਕੌਮ ਇੱਕ ਨਸਲਕੁਸ਼ੀ ਦੇ ਖਿਲਾਫ ਇੱਕ ਮੁਹਿੰਮ ਚਲਾ ਰਹੀ ਹੈ ਕੈਨੇਡਾ ਦੇ ਵਿੱਚ, ਉਹ ਇੰਡੀਵਿਜੂਅਲੀ ਤੌਰ ਦੇ ਉੱਤੇ ਵੀ ਜਿਹੜੇ ਵੀ ਉੱਥੇ CVS ਦੇ ਸੈਂਟਰ ਹੈਗਾ, ਬਲੱਡ ਡੋਨੇਸ਼ਨ ਸੈਂਟਰਸ, ਉੱਥੇ ਜਾ ਕੇ ਉਹ ਆਪਣਾ ਬਲੱਡ ਦਿੰਦੇ ਨੇ ਅਤੇ ਉਹ ਯਾਦ ਕਰਦੇ ਨੇ ਉਸ ਵਿਛੜੀਆਂ ਹੋਈਆਂ ਰੂਹਾਂ ਨੂੰ ਜਿਨ੍ਹਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ ਜੀ।
ਜੀ, ਇੱਕ ਵਾਰੀ ਸਾਨੂੰ ਆਖਰ ਦੇ ਵਿੱਚ ਸਾਡੇ ਦਰਸ਼ਕਾਂ ਦੇ ਲਈ ਤੁਸੀਂ ਇਸ ਕੈਂਪੇਨ ਬਾਰੇ ਕੀ ਕਹਿਣਾ ਚਾਹੋਗੇ ਤੇ ਇੱਕ ਵਾਰੀ ਕੋਈ ਕੰਟੈਕਟ ਜਾਂ ਇੱਕ ਵਾਰੀ ਡਿਟੇਲ ਸਾਨੂੰ ਫੇਰ ਦੱਸੋ ਕਿ ਕਿੱਥੇ ਕਿੱਥੇ ਸਾਰੀ ਐਬਸਫੋਰਡ ਦੇ ਵਿੱਚ ਆਰਗੇਨਾਈਜ਼ ਹੋ ਰਹੀ।
ਇਹ ਵੀਰ ਜੀ, ਜਿਵੇਂ ਆਪਾਂ ਕਹਿੰਦੇ ਹਾਂ, ਜਿਹੜੀ ਇਹ ਕੰਪੇਨ ਆ ਇਹ ਅਵੇਅਰਨੈਸ ਦਾ ਸੁਨੇਹਾ ਦਿੰਦੀ ਆ। ਜਿਵੇਂ ਗੁਰਬਾਣੀ ਦਾ ਸ਼ਬਦ ਆ, ਕਬੀਰ ਜਹਾਂ ਗਿਆਨ ਤਹਾਂ ਧਰਮ ਹੈ, ਜਹਾਂ ਝੂਠ ਤਹਾਂ ਪਾਪ। ਜਿੱਥੇ ਗਿਆਨ ਆ, ਜਿੱਥੇ ਇਨਫੋਰਮੇਸ਼ਨ ਆ, ਸਾਨੂੰ ਰਾਜਨੀਤਿਕ, ਸਮਾਜਿਕ ਅਤੇ ਆਰਥਿਕ ਜਾਣਕਾਰੀ ਹੈਗੀ ਆ, ਉਹ ਧਰਮ ਆ, ਅਤੇ ਜਿੱਥੇ ਮਿਸ ਇਨਫੋਰਮੇਸ਼ਨ ਆ ਉਹ ਪਾਪ ਆ। ਸਾਨੂੰ ਗੁਰੂ ਨੇ ਕਿਹਾ, ਨਹਿ ਬਲਮ ਧਰਮੰ ਬਲਮ ਪਾਪੰ। ਜਿਹੜਾ ਧਰਮ ਦਾ ਕੰਮ ਕਰਨਾ ਉਹਦੇ ਵਿੱਚ ਆਪਾਂ ਘੋਲ ਨਹੀਂ ਕਰੀਦੀ, ਜਿਹੜਾ ਪਾਪ ਕਰਨਾ ਉਹਦੇ ਵਿੱਚ ਆਪਾਂ ਘੋਲ ਕਰੀਦੀ ਆ ਤਾਂ ਕਿ ਉਹ ਟਲ ਜਾਵੇ। ਇਸ ਤਰ੍ਹਾਂ ਇਹ ਜਿਹੜੀ ਕੰਪੇਨ ਆ, ਜਿਵੇਂ ਵੀਰ ਨੇ ਪਹਿਲਾਂ ਵੀ ਦੱਸਿਆ, ਨਵੰਬਰ 7 ਤੇ 8 ਨੂੰ ਸਰੀ ਦੇ ਵਿੱਚ ਆ। ਕੈਂਪ ਨੇ, ਕੰਪੇਨ ਦਾ ਮਤਲਬ ਮੁਹਿੰਮ, ਉਹ ਤਾਂ ਸਾਰਾ ਸਾਲ ਚੱਲਦੀ ਆ, ਜਿਹੜੀ 1999 ਤੋਂ ਚੱਲ ਪਈ ਅਤੇ ਅੱਗੇ ਚੱਲਣੀ ਐਂਡਲੈਸ ਆ।
ਜੀ ਜੀ
ਪਰ ਜਿਹੜਾ ਕੈਂਪ ਨੇ ਉਹ ਸਰੀ ਦੇ ਵਿੱਚ ਲੱਗ ਰਹੇ ਨੇ ਨਵੰਬਰ 7 ਤੇ 8 ਨੂੰ, ਐਬਸਫੋਰਡ ਦੇ ਵਿੱਚ 14 ਤੇ 15 ਨੂੰ। ਬਾਕੀ ਜਿਹੜੀ ਜਾਣਕਾਰੀ ਆ ਉਹ ਜਿਹੜਾ ਸਾਡਾ ਫੋਨ ਨੰਬਰ ਆ ਕੌਮ ਦਾ, ਮੰਨ ਲਓ 604 369 1984, 604 369 1984, ਜਾਂ ਜਿਹੜੀ ਵੈਬਸਾਈਟ ਆ ਜੈਨੋਸਾਈਡ 1984 ਜਾਂ sikh.ca sikh.net 'ਤੇ ਜਾ ਕੇ ਆਪਾਂ ਜਾਣਕਾਰੀ ਪ੍ਰਾਪਤ ਕਰ ਸਕਦੇ ਹਾਂ।
ਜੀ।
Thank.
ਵੀਰ ਜੀ, ਤੁਸੀਂ ਆਖਰ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਸੁਨੇਹਾ ਤੇ ਕੀ ਇਸ ਕੈਂਪੇਨ ਬਾਰੇ ਕਹੋਗੇ?
ਸੁਨੇਹਾ ਵੀਰ ਜੀ, ਇਹ ਸਾਰੀ ਸਿੱਖ ਕੌਮ ਨੂੰ ਉਹ ਸੁਨੇਹਾ ਹੈਗਾ ਵੀ ਇਹ ਸਿੱਖ ਕੌਮ ਵੱਲੋਂ ਚਲਾਈ ਜਾ ਰਹੀ ਮੁਹਿੰਮ ਜਿਹੜੀ 1984 ਦੀ ਯਾਦ ਦੇ ਵਿੱਚ ਆਪਾਂ ਹਰ ਸਾਲ ਕੈਂਪ ਨਵੰਬਰ ਦੇ ਮਹੀਨੇ ਦੇ ਵਿੱਚ ਚਲਾਉਂਦੇ ਹਾਂ, ਉਹ ਆਪਣੇ ਸਾਰੇ ਵੀਰਾਂ ਭੈਣਾਂ ਨੂੰ ਅਪੀਲ ਹੈ ਕਿ ਤੁਸੀਂ ਇਹਦੇ ਵਿੱਚ ਜ਼ਰੂਰ ਸ਼ਾਮਲ ਹੋਵੋ, ਕਿਉਂਕਿ ਇਹ ਕੌਮ ਦੀ ਕੰਪੇਨ ਆ, ਇਹ ਕਿਸੇ ਇੰਡੀਵਿਜੂਅਲ, ਕਿਸੇ ਪਰਸਨ, ਕਿਸੇ ਆਰਗੇਨਾਈਜੇਸ਼ਨ ਦੀ ਕੰਪੇਨ ਨਹੀਂ ਹੈ, ਸਾਰੇ ਸਿੱਖ ਸਮੁੱਚੀ ਕੌਮ ਦੀ ਕੰਪੇਨ ਆ। ਸੋ ਇਹਦੇ ਵਿੱਚ ਤੁਸੀਂ ਜ਼ਰੂਰੀ ਨਹੀਂ ਵੀ ਆਪਾਂ ਬਲੱਡ ਡੋਨੇਟ ਹੀ ਕਰਨਾ ਹੈਗਾ। ਕਈ ਵੀਰ ਭੈਣ ਇੱਦਾਂ ਦੇ ਨੇ ਜਿਹੜੇ ਕਿਸੇ ਵੀ ਆਪਣੇ ਹੈਲਥ ਇਸ਼ੂਜ਼ ਕਰਕੇ ਬਲੱਡ ਡੋਨੇਟ ਨਹੀਂ ਕਰ ਸਕਦੇ, ਬਟ ਉਹ ਵਲੰਟੀਅਰ ਕਰ ਸਕਦੇ ਨੇ। ਉਹ ਉੱਥੇ ਆਉਣ ਜ਼ਰੂਰ, ਜਦੋਂ ਕੈਂਪ ਡੇਜ਼ ਲੱਗਦੇ ਨੇ ਉੱਥੇ ਜ਼ਰੂਰ ਆਉਣ, ਕਿਉਂਕਿ ਜੋ ਉੱਥੇ ਉਹ ਦੇਖਣਗੇ ਵੀ ਕਿਵੇਂ ਸਿੱਖ ਕੌਮ ਇੱਕ ਔਰਗਨਾਈਜ਼ ਤਰੀਕੇ ਨਾਲ ਇਕੱਠੀ ਹੋ ਕੇ ਕਿੰਨੇ ਪਿਆਰ ਦੇ ਨਾਲ ਉੱਥੇ ਵਿਚਰਦੀ ਆ। ਤੁਸੀਂ ਆ ਕੇ ਉੱਥੇ ਜ਼ਰੂਰ ਪਹੁੰਚੋ, ਕਿਉਂਕਿ ਆਪਾਂ ਉੱਥੇ ਹਾਅ ਦਾ ਨਾਅਰਾ ਵੀ ਮਾਰਦੇ ਹਾਂ, ਕਿਉਂਕਿ ਜੋ ਆਪਣੇ ਨਾਲ ਹੋਇਆ ਆਪਾਂ ਉਹਦੇ ਲਈ ਉੱਥੇ ਇਕੱਠੇ ਹੁੰਦੇ ਹਾਂ ਅਤੇ ਆਪਾਂ ਉੱਥੇ ਹਾਅ ਦਾ ਨਾਅਰਾ ਮਾਰਦੇ ਹਾਂ। ਤੁਸੀਂ ਸਾਰੇ ਵੀਰ ਭੈਣ ਜਿੰਨੇ ਤੁਹਾਡੇ ਸਰੋਤੇ ਨੇ, ਸੁਣਦੇ ਨੇ ਸਿੱਖ ਕੌਮ ਦੇ, ਉਹਨਾਂ ਸਾਰੇ ਵੀਰਾਂ ਭੈਣਾਂ ਨੂੰ, ਈਵਨ ਦੋ ਹੋਰ ਕਮਿਊਨਿਟੀਜ਼ ਦੇ ਵੀ ਜਿਹੜੇ ਵੀ ਸੁਣ ਰਹੇ ਨੇ, ਅਸੀਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ ਵੀ ਤੁਸੀਂ ਉੱਥੇ ਜ਼ਰੂਰ ਆਓ ਅਤੇ ਆ ਕੇ ਜਿਹੜਾ ਕੁਛ ਜ਼ੁਲਮ ਉਸ ਟਾਈਮ ਵਾਪਰਿਆ ਉਹਦੇ ਖਿਲਾਫ ਹਾਂ ਦਾ ਨਾਅਰਾ ਜ਼ਰੂਰ ਮਾਰੋ ਅਤੇ ਤੁਸੀਂ ਜਿਵੇਂ ਵੀ ਹੋਵੇ ਉਵੇਂ ਇਸ ਮੁਹਿੰਮ ਦੇ ਨਾਲ ਜੁੜੋ। ਕੋਈ ਵੀ ਇਨਫੋਰਮੇਸ਼ਨ ਲੈਣੀ ਹੋਵੇ, ਆਪਣੀ ਵੈਬਸਾਈਟ ਹੈਗੀ ਆ www.genocide1984.com ਦੇ ਉੱਤੇ ਜਾ ਕੇ ਤੁਸੀਂ ਇਨਫੋਰਮੇਸ਼ਨ ਲੈ ਸਕਦੇ ਹੋ ਅਤੇ ਜੇ ਕੋਈ ਫੋਨ ਕਾਲ ਕਰਨੀ ਹੈ ਤਾਂ 6043691984 ਨੰਬਰ ਹੈਗਾ। ਅਤੇ ਉਹਦੇ ਨਾਲ ਮੈਂ ਇੱਕ ਹੋਰ ਚੀਜ਼ ਸਾਂਝੀ ਕਰਨੀ ਸੀਗੀ ਵੀ ਜਿਹੜਾ ਆਪਣਾ ਕੈਂਪ ਹੈਗਾ 2 ਦਿਨ, ਜਿਵੇਂ ਐਬਟਸਫੋਰਡ ਅਤੇ ਸਰੀ ਦੇ ਵਿੱਚ 7 ਤਰੀਕ ਨੂੰ ਬਾਏ ਅਪੁਆਇੰਟਮੈਂਟਸ ਆ। ਸੋ ਕਿਸੇ ਵੀ ਵੀਰ ਭੈਣ ਨੇ ਕੋਈ ਅਪੁਆਇੰਟਮੈਂਟ ਬਣਾਉਣੀ ਹੋਵੇ ਤਾਂ ਉਹ ਕਾਲ ਕਰ ਸਕਦੇ ਇਸ ਨੰਬਰ ਦੇ ਉੱਤੇ। ਉੱਥੇ ਆਪਣੇ ਹੀ ਵਲੰਟੀਅਰ ਵੀਰ ਭੈਣ ਬੱਚੇ ਬੈਠੇ ਨੇ, ਉਹ ਤੁਹਾਡੀਆਂ ਕਾਲਾਂ ਰਿਸੀਵ ਕਰਨਗੇ। ਸਵੇਰੇ 8 ਵਜੇ ਤੋਂ ਲੈ ਕੇ ਰਾਤ ਦੇ 9 ਵਜੇ ਤੱਕ ਉਹ ਆਨਸਰ ਕਰਦੇ ਨੇ। ਤੁਸੀਂ ਉੱਥੇ ਕਾਲ ਕਰਕੇ ਆਪਣੀ ਅਪੁਆਇੰਟਮੈਂਟ ਬਣਾ ਸਕਦੇ ਹੋ। ਜਿਹੜਾ ਟਾਈਮ ਹੈਗਾ ਕੈਂਪ ਦਾ ਉਹ ਹੈਗਾ ਜੀ 7 ਤਰੀਕ ਨੂੰ 12 ਵਜੇ ਤੋਂ ਲੈ ਕੇ 6:45 ਤੱਕ ਸ਼ਾਮ ਦਾ, ਅਤੇ ਉਹ ਤੁਸੀਂ ਸਿਰਫ ਬਾਏ ਅਪੁਆਇੰਟਮੈਂਟਸ ਆ। ਅਤੇ ਉਵੇਂ ਹੀ ਐਬਟਸਫੋਰਡ ਦੇ ਵਿੱਚ ਜਿਹੜੀ ਅਪੁਆਇੰਟਮੈਂਟਸ ਹੈਗੀ ਆ 14 ਤਰੀਕ ਨੂੰ ਸਿਰਫ ਅਪੁਆਇੰਟਮੈਂਟਸ ਨੇ ਅਤੇ 15 ਨੂੰ ਵਾਕ ਇਨ ਆ। ਸੋ ਉੱਦਣ ਤੁਸੀਂ ਕੋਈ ਵੀ ਵੀਰ ਭੈਣ ਆਪਣਾ ਟਾਈਮ ਦੇ ਨਾਲ ਆ ਕੇ ਉੱਥੇ ਬਲੱਡ ਡੋਨੇਟ ਕਰ ਸਕਦਾ। ਸੇਮ ਥਿੰਗ ਸਰੀ ਦੇ ਵਿੱਚ 8 ਤਰੀਕ ਨੂੰ ਵਾਕ ਇਨ ਆ। ਸੋ ਤੁਸੀਂ ਉੱਥੇ ਆ ਕੇ ਆਪਣਾ ਬਲੱਡ ਡੋਨੇਟ ਕਰ ਸਕਦੇ ਹੋ ਅਤੇ ਨਾਲੇ ਜਿਹੜੇ ਵੀਰ ਭੈਣ ਆਪਣੇ ਉੱਥੇ ਇਕੱਠੇ ਹੁੰਦੇ ਨੇ ਉਹਨਾਂ ਦੇ ਨਾਲ ਤੁਸੀਂ ਆਪਣੇ ਸਾਂਝ ਵੀ ਪਾ ਸਕਦੇ ਹੋ ਅਤੇ ਤੁਸੀਂ ਨਾਲ ਜੁੜ ਸਕਦੇ ਹੋ ਇਸ ਕਾਫਲੇ ਦੇ ਵਿੱਚ, ਕਿਉਂਕਿ ਇਹ ਉਹ ਕਾਫਲਾ ਹੈ ਜਿਹਦੇ ਉੱਤੇ ਸਾਰੇ ਸਿੱਖ ਕੌਮ ਨੂੰ ਨਾਜ ਆ, ਕਿਉਂਕਿ ਆਪਾਂ ਇੰਨੀਆਂ ਜਾਨਾਂ ਜਿਹੜੀਆਂ ਬਚਾਈਆਂ ਨੇ ਉਹ ਸਾਰਾ ਸਿੱਖ ਕੌਮ ਨੂੰ ਸਿਹਰਾ ਵੱਜਦਾ ਉਸ ਗੱਲ ਦਾ। ਜਾਨ ਦੀ ਤਾਂ ਇੱਕ ਦੀ ਕੀਮਤ ਨਹੀਂ ਹੈਗੀ ਜੀ, ਇੱਥੇ ਤਾਂ ਲੱਖਾਂ ਹੀ ਜਾਨਾਂ ਆਪਾਂ ਬਚਾ ਚੁੱਕੇ ਹਾਂ ਅਤੇ ਲਗਾਤਾਰ ਬਚਾ ਰਹੇ ਹਾਂ। ਸੋ ਇਸ ਕਰਕੇ ਇਸ ਮੁਹਿੰਮ ਦੇ ਵਿੱਚ ਤੁਸੀਂ ਸਾਰੇ ਆਮੰਤਰਿਤ ਹੋ, ਖੁੱਲ੍ਹਾ ਸੱਦਾ ਜੀ, ਸਾਰੇ ਵੀਰ ਭੈਣ ਜ਼ਰੂਰ ਆਉਣ ਜੀ। ਧੰਨਵਾਦ ਵੀਰ, ਧੰਨਵਾਦ ਵੀਰ ਜੀ, ਧੰਨਵਾਦ ਤੁਹਾਡਾ ਜੀ।
ਜੀ, ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਵਿਸ਼ੇਸ਼ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਖਬਰ ਇਹ ਆ ਕਿ ਸਾਡੇ ਜਿਹੜੀ ਇੱਕ ਐਮਐਲਏ ਆ ਐਂਜਲਾ ਪਿੱਟ, ਏਅਰਡਰੀ ਈਸਟ ਤੋਂ ਉਹ ਐਮਐਲਏ ਆ, ਉਹਦੇ ਖਿਲਾਫ ਨਾ ਜਿਹੜਾ ਸ਼ੁਰੂ ਹੋ ਗਈ ਆ ਪਟੀਸ਼ਨ, ਰੀਕਾਲ ਦੀ ਪਟੀਸ਼ਨ। ਇਹ ਪਿੱਛੇ ਜੇ ਤੁਹਾਨੂੰ ਪਤਾ ਪ੍ਰੀਮੀਅਰ ਡੈਨੀਅਲ ਸਮਿਥ ਹੋਰਾਂ ਨੇ ਕਾਨੂੰਨ ਚੇਂਜ ਕੀਤਾ ਸੀਗਾ, ਜਿਹਦੇ ਵਿੱਚ ਉਹਨਾਂ ਕੁਝ ਸੌਖਾ ਕਰ ਦਿੱਤਾ ਸੀ ਵੀ ਜੇ ਕਿਸੇ ਨੂੰ ਤੁਸੀਂ ਰੀਕਾਲ ਕਰਨਾ ਤੇ ਉਹ ਜਿਹੜੇ ਸਿਗਨੇਚਰ ਹੈਗੇ ਆ ਉਹਨਾਂ ਦੇ ਨੰਬਰ ਘਟਾ ਦਿੱਤੇ ਗਏ ਸੀਗੇ। ਕੋਈ 15,000 ਦੇ ਕਰੀਬ ਜਿਹੜੇ ਜੀ ਸਿਗਨੇਚਰ ਚਾਹੀਦੇ ਆ ਤੇ ਕਿਸੇ ਐਮਐਲਏ ਨੂੰ ਜਾਂ ਕਿਸੇ ਹੋਰ ਨੂੰ ਤੁਸੀਂ ਰੀਕਾਲ ਕਰਨਾ ਤੇ ਉਹ ਕਰ ਸਕਦੇ ਆ। ਇਹ ਗੋਰਡਨ ਮਕਲੋਰ ਜਿਹੜੇ ਹੈ ਨੇ ਇਲੈਕਸ਼ਨਸ ਅਲਬਰਟਾ ਦੇ ਕਮਿਸ਼ਨਰ, ਉਹਨਾਂ ਨੇ ਇਹ ਗੱਲ ਦੱਸੀ ਹੈ ਕਿ ਉਹਨਾਂ ਪਾਸ ਇਹ ਪਟੀਸ਼ਨ ਪਹੁੰਚੀ ਆ ਔਰ ਫਰਵਰੀ ਦੇ ਐਂਡ ਤੱਕ ਉਹਨਾਂ ਲੋਕਾਂ ਕੋਲ ਸਮਾਂ ਆ ਜਦ ਤੱਕ ਉਹ 15,000 ਦੇ ਕਰੀਬ ਸਿਗਨੇਚਰ ਜਿਹੜੇ ਆ ਕਰਵਾ ਕੇ ਉਹਨਾਂ ਨੂੰ ਵਾਪਸ ਦੇਣਗੇ। ਜੇ ਉਹ 15,000 ਸਿਗਨੇਚਰ ਹੋ ਜਾਂਦੇ ਆ ਤੇ 4 ਮਹੀਨਿਆਂ ਦੇ ਅੰਦਰ ਅੰਦਰ ਉਹ ਜਿਹੜੀ ਰੀਕਾਲ ਵਾਲੀ ਵੋਟ ਹੈਗੀ ਆ ਉਹ ਆਰਡਰ ਕਰ ਸਕਦੇ ਆ। ਅੱਛਾ, ਉਹ ਜਿਹੜੀ ਉਸ ਕਾਂਸਟੀਚੁਐਂਸੀ ਦੇ ਵਿੱਚ ਹੋਏਗੀ, ਜੇ 50% ਤੋਂ ਵੱਧ ਲੋਕ ਕਹਿੰਦੇ ਵੀ ਹਾਂ ਜੀ ਇਹਨਾਂ ਨੂੰ ਰੀਕਾਲ ਕਰ ਲਓ ਐਂਜਲਾ ਪਿੱਟ ਨੂੰ, ਤੇ ਫਿਰ ਕੀ ਹੋਣਾ ਜੀ, ਉੱਥੇ ਇਲੈਕਸ਼ਨ ਕਾਲ ਕੀਤੀ ਜਾਏਗੀ, ਉਹਨੂੰ ਰੀਕਾਲ ਕਰ ਲਿਆ ਜਾਏਗਾ, ਫਿਰ ਦੁਬਾਰਾ ਉੱਥੇ ਰੀ ਇਲੈਕਸ਼ਨ ਕਾਲ ਕੀਤੀ ਜਾਏਗੀ ਤਾਂ ਕਿ ਲੋਕ ਜਿਹੜੇ ਆ ਉਹ ਆਪਣੀ ਮਰਜ਼ੀ ਦਾ ਜਿਹੜਾ ਰਿਪਰੈਜ਼ੈਂਟੇਟਿਵ ਆ ਉਹਨੂੰ ਚੁਣ ਸਕਣ। ਐਂਜਲਾ ਪਿੱਟ ਦਾ ਹੁਣ ਕਹਿਣਾ ਹੈਗਾ ਜੀ, ਉਹ ਕਹਿੰਦੀ ਵੀ ਇਹ ਬੜੀਆਂ ਮਤਲਬ ਹਲਕੀ ਜਿਹੀ ਗੱਲ ਤੇ ਲੱਗਦਾ ਵੀ ਜੇ ਲੋਕੀ ਕਿਸੇ ਪਾਲਿਸੀ ਦੇ ਉੱਤੇ ਕੀ ਕਹਿੰਦੇ ਹੁੰਦੇ ਨੇ ਫਰਕ ਰੱਖਦੇ ਆ ਤੇ ਉਹ ਕੋਈ ਆਧਾਰ ਨਹੀਂ ਹੋਣਾ ਚਾਹੀਦਾ ਕਿਸੇ ਨੂੰ ਵਾਪਸ ਬੁਲਾਉਣ ਦਾ। ਹਾਂ, ਜੇ ਕੋਈ ਗਲਤੀ ਕੀਤੀ ਹੋਵੇ ਕਿਸੇ ਐਮਐਲਏ ਨੇ ਜਾਂ ਕੋਈ ਫਾਈਨਾਂਸ਼ੀਅਲ ਘਪਲੇ ਕੀਤੇ ਹੋਣ ਤਾਂ ਤਾਂ ਕੋਈ ਰੌਲਾ ਹੈ, ਪਰ ਜੇ ਸਿਰਫ ਪਾਲਿਸੀ ਦੇ ਆਧਾਰ ਦੇ ਉੱਤੇ ਵੀ ਕਿਉਂਕਿ ਜਿਹੜੀਆਂ ਪਾਲਿਸੀਜ਼ ਉਹ ਇਸ ਵੇਲੇ ਫਾਲੋ ਕਰ ਰਿਹਾ ਉਹਨਾਂ ਨਾਲ ਤੁਸੀਂ ਸਹਿਮਤ ਨਹੀਂ ਹੋ ਰਹੇ ਤੇ ਇਸ ਕਰਕੇ ਤੁਸੀਂ ਰੀਕਾਲ ਵਾਲੀ ਗੱਲ ਸ਼ੁਰੂ ਕਰ ਦਿੱਤੀ, ਉਹ ਕਹਿੰਦੀ ਇੱਦਾਂ ਨਹੀਂ ਹੋਣਾ ਚਾਹੀਦਾ। ਪਰ ਖੈਰ ਜੀ, ਇਸ ਵੇਲੇ ਅਲਬਰਟਾ ਦੇ ਵਿੱਚ ਇਹ ਦੂਸਰੀ ਰੀਕਾਲ ਪਟੀਸ਼ਨ ਸ਼ੁਰੂ ਹੋ ਚੁੱਕੀ ਆ। ਪਹਿਲੀ ਜਿਹੜੇ ਸਾਡੇ ਐਜੂਕੇਸ਼ਨ ਮਿਨਿਸਟਰ ਨੇ ਉਹਨਾਂ ਦੇ ਖਿਲਾਫ ਸ਼ੁਰੂ ਹੋਈ ਆ ਇਹੀ ਰੀਕਾਲ ਵਾਲੀ ਪਟੀਸ਼ਨ। ਉਹ ਕਹਿੰਦੇ ਵੀ ਉਹ ਬੱਚਿਆਂ ਦੀ ਐਜੂਕੇਸ਼ਨ ਦੀ ਜਿਹੜੀ ਆ ਵੀ ਸਹੀ ਸੰਭਾਲ ਜਿਹੜੀ ਆ ਉਹ ਨਹੀਂ ਕਰ ਰਿਹਾ, ਜਿਹਦਾ ਕਰਕੇ ਉਹਨਾਂ ਨੂੰ ਵਾਪਸ ਬੁਲਾਉਣ ਦੀ ਗੱਲ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਹੀ ਤੀਸਰੀ ਇੱਕ ਐਮਐਲਏ ਔਰ ਮਿਨਿਸਟਰ ਰਾਜਨ ਸਾਹਨੀ ਹੋਰਾਂ ਦੇ ਖਿਲਾਫ ਵੀ ਇਸ ਤਰ੍ਹਾਂ ਦੀ ਗੱਲ ਆਰੰਭ ਹੋ ਰਹੀ ਆ। ਉੱਥੇ ਉਹਨਾਂ ਦੀ ਟਾਊਨ ਹਾਲ ਮੀਟਿੰਗ ਹੋਈ ਸੀ ਜਿਹਦੇ 'ਚ ਲੋਕਾਂ ਨੇ ਉੱਥੇ ਰੌਲਾ ਰੱਪਾ ਕਾਫੀ ਪਾਇਆ, ਰੀਕਾਲ ਰੀਕਾਲ ਦੇ ਨਾਅਰੇ ਲਾਏ ਗਏ ਨੇ। ਸੋ ਹੁਣ ਇਸ ਤਰ੍ਹਾਂ ਦੀਆਂ ਆਵਾਜ਼ਾਂ ਜਿਹੜੀਆਂ ਆ ਇੱਥੇ ਅਲਬਰਟਾ ਦੇ ਵਿੱਚ ਉੱਠ ਰਹੀਆਂ, ਪਰ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗੇਗਾ ਕਿ ਕਿਸ ਪਾਸੇ ਨੂੰ ਊਠ ਜਿਹੜਾ ਕਰਵਟ ਲੈਂਦਾ ਹੈ ਜੀ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।